ਆਪਣੇ ਬੰਦੇ ਇੱਥੇ ਜ਼ਿਆਦਾ ਰਗੜਾ ਲਾਉਂਦੇ ਆ, ਹਜੇ ਜਿਹੜਾ ਬੇਗਾਨਾ ਹੁੰਦਾ ਆ ਉਹ ਘੱਟ ਰਗੜਾ ਲਾਉਂਦਾ ਆ। ਚੱਕਰ ਹੈਗਾ ਇੱਦਾਂ ਬਈ ਜਦੋਂ ਬੰਦਾ ਕਿਤੇ ਜਾਂ ਕੋਈ ਮਿਸਤਰੀ ਆ ਜਾਂ ਕੋਈ ਵੀ ਕੰਮ ਆ, ਕੋਈ ਵੀ ਜਾਣੀ ਕਿ ਏ ਬੀ ਸੀ ਡੀ ਕੋਈ ਵੀ ਕੰਮ ਆ, ਜਿੱਦਾਂ ਮੰਨ ਲਓ ਬੰਦਾ ਕਿਸੇ ਕੋਲੋਂ ਕਰਾਉਣ ਚੱਲ ਜਾਂਦਾ, ਜਿੱਦਾਂ ਮੰਨ ਲਓ ਮੈਂ ਆ ਬੱਸ ਚਲਾਉਂਦਾ ਆ, ਮੈਂ ਆਪਣੀ ਬੱਸ ਦਾ ਕੰਮ ਕਰਾਉਣ ਚੱਲ ਜਾਂਦਾ ਮਿਸਤਰੀ ਕੋਲ। ਜਦੋਂ ਮੈਂ ਲਗਾਤਾਰ ਇੱਕ ਬੰਦੇ ਕੋਲ ਕੰਮ ਕਰਾਉਣ ਜਾਂਦਾ ਰਹਿੰਦਾ ਜਾਂਦਾ ਰਹਿੰਦਾ, ਉਹ ਅਗਲੇ ਇਹ ਸੋਚਣ ਲੱਗ ਪੈਂਦੇ ਆ ਵੀ ਇਹਨੇ ਹੁਣ ਕਿਤੇ ਨਹੀਂ ਜਾਣਾ ਹੈਗਾ, ਖਰਿਆ ਇਹਨੂੰ ਕੋਈ ਹੋਰ ਬੰਦਾ ਨਹੀਂ ਲੱਭਦਾ, ਖਰਿਆ ਮਿਸਤਰੀ ਨਹੀਂ ਲੱਭਦਾ ਜਿਹੜਾ ਬਾਰ-ਬਾਰ ਇਹ ਮੇਰੇ ਕੋਲ ਆਉਂਦਾ। ਜਦੋਂ ਇੱਕ ਦੋ ਵਾਰੀ ਜਾਣਾ ਉਦੋਂ ਤਾਂ ਕੰਮ ਸਹੀ ਕਰ ਦੇਣਾ ਆ ਕੋਈ ਵੀ ਬੰਦਾ, ਚਾਹੇ ਕੋਈ ਇਲੈਕਟ੍ਰੀਸ਼ਨ ਦਾ ਕੰਮ ਆ, ਚਾਹੇ ਕੋਈ ਮਿਸਤਰ ਪੁਣੇ ਦਾ ਕੰਮ ਆ, ਕੋਈ ਵੀ ਕੰਮ ਆ। ਅਤੇ ਜਦੋਂ ਉਹਨੂੰ ਪਤਾ ਅਗਲੇ ਨੂੰ ਲੱਗ ਜਾਂਦਾ ਵੀ ਇਹ ਬਾਰ-ਬਾਰ ਹੀ ਮੇਰੇ ਕੋਲ ਹੀ ਆਉਂਦਾ, ਜਿੱਦਾਂ ਵੀ ਖਰਿਆ ਇਹਨੂੰ ਮੇਰੇ ਤੋਂ ਬਿਨਾਂ ਕੋਈ ਹੋਰ ਹੈ ਨਹੀਂ, ਫਿਰ ਉਹ ਰਗੜਾ ਲਾਉਣ ਲੱਗ ਪੈਂਦਾ। ਉਹਨੇ ਰਗੜਾ ਫਿਰ ਲਾਉਣਾ ਹੀ ਲਾਉਣਾ, ਉਹਨੇ ਇਹ ਨਹੀਂ ਦੇਖਣਾ ਹੈਗਾ ਵੀ ਇਹ ਬੰਦਾ ਮੇਰੇ ਕੋਲ ਘੜੀ ਘੜੀ ਆਉਂਦਾ ਆ, ਇਹਨੂੰ ਮੇਰੇ 'ਤੇ ਯਕੀਨ ਆ ਕਰਕੇ ਤਾਂ ਆਉਂਦਾ ਆ, ਜਾਂ ਇਹਦਾ ਮੇਰਾ ਹੁਣ ਪਿਆਰ ਬਣ ਗਿਆ ਆ ਤਾਂ ਆਉਂਦਾ। ਉਹਨੇ ਇਹ ਗੱਲ ਨਹੀਂ ਦੇਖਣੀ, ਉਹਨੇ ਬਸ ਆਪਣਾ ਸੂਤ ਦੇਖਣ ਲੱਗ ਪੈਣਾ ਆ ਵੀ ਇਹ ਹੁਣ ਲਗਾਤਾਰ ਮੇਰੇ ਕੋਲ ਆਉਂਦਾ, ਇਹਨੂੰ ਜਿੰਨਾ ਰਗੜਾ ਹੋਵੇ, ਜੇ ਥੋੜ੍ਹਾ ਕੰਮ ਆ ਉਹਦਾ ਜ਼ਿਆਦਾ ਦੱਸ ਦੇਣਾ, ਇਹਦਾ ਆਹ ਵੀ ਕਰਾ ਲਾ, ਇਹਦਾ ਆਹ ਵੀ ਕਰਾਉਣ ਵਾਲਾ, ਨਹੀਂ ਤਾਂ ਆਹ ਨੁਕਸਾਨ ਹੋ ਜਾਣਾ, ਤੂੰ ਕੋਈ ਨਾ ਪੈਸੇ ਬਾਅਦ ਵਿੱਚ ਦੇ ਜਾਈਂ। ਇਹ ਵੀ ਪਤਾ ਹੁੰਦਾ ਵੀ ਇਹ ਜਿਹੜਾ ਬੰਦਾ ਮੇਰੇ ਕੋਲ ਲਗਾਤਾਰ ਆ ਰਿਹਾ ਵੀ ਇਹ ਪੈਸੇ ਮਾਰਨ ਵਾਲਾ ਬੰਦਾ ਨਹੀਂ ਹੈਗਾ, ਇਹਨੇ ਪੈਸੇ ਦੇ ਦੇਣੇ। ਜੇ ਇਹਦੇ ਕੋਲ ਨਹੀਂ ਵੀ ਹੈਗੇ ਆਹ ਆਹ ਕੰਮ ਕਰਾਉਣ ਲਈ ਪੈਸੇ, ਆਪਾਂ ਇਹਨੂੰ ਉਧਾਰ ਸੁਧਾਰ ਦਾ ਕਹਿ ਦਿੰਦੇ ਵੀ ਕੋਈ ਨਾ ਫੇਰ ਦੇ ਜਾਈਂ। ਕਿਹੜਾ ਕੰਮ ਹੋਣ ਵਾਲਾ ਹੁੰਦਾ ਆ, ਕਿਹੜਾ ਜ਼ੋਰ ਲੱਗਾ ਹੁੰਦਾ, ਉੱਦਾਂ ਹੀ ਕਰ ਦੇਣਾ। ਸੋ ਇਹ ਕੰਮ ਬਹੁਤ ਜ਼ਿਆਦਾ ਚੱਲ ਪਿਆ ਅੱਜ ਕੱਲ੍ਹ, ਯਾਨੀ ਕਿ ਜਿਹੜਾ ਵੀ ਕੋਈ ਕੰਮ ਕਰਾਉਣਾ, ਚਾਹੇ ਕੋਈ ਆਪਣੀ ਗੱਡੀ ਦਾ ਕੰਮ ਕਰਾਉਣਾ ਆ, ਚਾਹੇ ਕੋਈ ਇਲੈਕਟ੍ਰੀਸ਼ਨ ਦਾ ਕੰਮ ਕਰਾਉਣਾ ਆ, ਕੋਈ ਵੀ ਜਾਣੀ ਕਿ ਤੁਸੀਂ ਜਿਹੜਾ ਬਾਹਰੋਂ ਕੰਮ ਕਰਾਉਣਾ, ਉਹਨੂੰ ਭਰਾਵੋ ਮਿੰਨਤ ਆ ਤੁਹਾਡੇ ਮੂਹਰੇ, ਆਪਣੇ ਬੰਦੇ ਬੁੰਦੇ ਬਦਲ ਲਿਆ ਕਰੋ। ਥੋੜ੍ਹਾ ਕੁ ਟਾਈਮ ਦੇਖਿਆ ਕਰੋ, ਜੇ ਤਾਂ ਬੰਦਾ ਸਹੀ ਚੱਲਦਾ ਆ, ਪਤਾ ਆ ਬੰਦੇ ਨੂੰ, ਕਿਉਂਕਿ ਕਮਲਾ ਤਾਂ ਕੋਈ ਹੁੰਦਾ ਨਹੀਂ ਵੀ ਇਹ ਸਹੀ ਚੱਲੀ ਜਾਂਦਾ ਅਤੇ ਕਰਾਈ ਚੱਲੋ। ਜਦੋਂ ਥੋੜ੍ਹੀ ਜਿਹੀ ਤੱਦੀ ਕਰਨ ਲੱਗ ਪਵੇ, ਥੋੜ੍ਹਾ ਜਿਹਾ ਜਿੱਦਾਂ ਅਗਲੇ ਨੂੰ ਲੁੱਟਣ ਲੱਗ ਪਵੇ, ਉਦੋਂ ਤੁਸੀਂ ਬੰਦਾ ਆਪਣਾ ਚੇਂਜ ਕਰ ਦਿਓ, ਹੋਰ ਜਿਹਦੇ ਤੋਂ ਮਰਜ਼ੀ ਕੰਮ ਨਵੇਂ ਸਿਰੋਂ ਕਰਾਉਣਾ ਸ਼ੁਰੂ ਕਰ ਦਿਓ। ਤੁਹਾਡੀ ਚੰਗਿਆਈ ਦਾ ਲੋਕ ਫਾਇਦਾ ਉਠਾਉਣ ਲੱਗ ਪੈਂਦੇ ਆ। ਇਹ ਨਹੀਂ ਅਗਲੇ ਦੇਖਦੇ ਵੀ ਇਹ ਬੰਦਾ ਸਹੀ ਆ, ਇਹ ਬੰਦਾ ਚੰਗਾ, ਇਹ ਬੰਦਾ ਇਮਾਨਦਾਰ ਆ, ਸਾਨੂੰ ਪੈਸੇ ਵੀ ਜਿੰਨੀ ਅਸੀਂ ਮਿਹਨਤ ਮੰਗਦੇ ਆ ਓਨੇ ਪੈਸੇ ਦੇ ਦਿੰਦਾ, ਹਜੇ ਸਾਡਾ ਪਸੀਨਾ ਵੀ ਨਹੀਂ ਸੁੱਕਣ ਦਿੰਦਾ, ਪਹਿਲਾਂ ਹੀ ਪੈਸੇ ਹੱਥ 'ਤੇ ਰੱਖ ਰੱਖ ਦਿੰਦਾ, ਹੋਰ ਕਿਸੇ ਕੋਲ ਜਾਂਦਾ ਵੀ ਨਹੀਂ ਹੈਗਾ, ਇਹ ਆਉਂਦਾ ਵੀ ਸਾਡੇ ਕੋਲ ਆ। ਇਹ ਚੰਗਿਆਈ ਸਾਰਾ ਕੁਛ ਅਗਲੇ ਭੁੱਲ ਜਾਂਦੇ ਆ, ਅਗਲੇ ਇਹਦਾ ਨਜਾਇਜ਼ ਫਾਇਦਾ ਉਠਾਉਣ ਲੱਗ ਪੈਂਦੇ ਆ ਚੰਗਿਆਈ ਦਾ। ਜਿਹੜਾ ਫਾਇਦਾ ਉਠਾਉਣਾ ਚਾਹੀਦਾ ਵੀ ਅਗਲੇ ਦਾ ਜਿਹੜਾ ਕੰਮ ਕਰਨਾ ਉਹ ਕਰ ਦਿਓ, ਉਹ ਨਹੀਂ, ਉਹਦਾ ਨਜਾਇਜ਼ ਫਾਇਦਾ ਉਠਾਉਣ ਲੱਗ ਪੈਂਦੇ ਆ ਵੀ ਇਹ ਬੰਦੇ ਨੇ ਪੈਸੇ ਤਾਂ ਦੇ ਹੀ ਦੇਣੇ ਆ, ਵੀ ਚੱਕ ਕੇ ਇਹਨੂੰ ਰਗੜ ਦਿਓ। ਠੀਕ ਹੈ ਜੀ। ਅਤੇ ਤੁਸੀਂ ਆਪਣੇ ਬੰਦੇ ਹਮੇਸ਼ਾ ਚੇਂਜ ਕਰਿਆ ਕਰੋ ਜਦੋਂ ਤੁਹਾਨੂੰ ਲੱਗਣ ਲੱਗ ਪਵੇ ਵੀ ਇਹ ਬੰਦਾ ਹੁਣ ਮੇਰੇ ਨਾਲ ਚੰਗੀ ਨਹੀਂ, ਕਿਉਂਕਿ ਜਦੋਂ ਕੋਈ ਕੋਈ ਵੀ ਬੰਦਾ ਆ, ਮੰਨ ਲਓ ਮੈਂ ਕੋਈ ਆਪਣੀ ਕਾਰ ਲੈ ਕੇ ਗਿਆ, ਮੈਨੂੰ ਪਤਾ ਵੀ ਇਹ ਗੱਡੀ ਦਾ ਜਦੋਂ ਘੁੰਮਦਾ ਆ ਚੱਕਾ, ਇਹਦੇ ਵਿੱਚ ਆਹ ਨੁਕਸ ਆ, ਬੰਦੇ ਨੂੰ ਪਤਾ ਹੁੰਦਾ ਤਕਰੀਬਨ। ਅਤੇ ਉਹ ਜਦੋਂ ਉਹਦੇ ਕੋਲ ਜਾਣਾ ਆ, ਉਹਦੇ ਕੋਲ ਉਹਨੇ ਜਦ ਜਿਹੜਾ ਜਦੋਂ ਤੁਹਾਨੂੰ ਰਗੜਾ ਲਾਉਣ ਲੱਗ ਪੈਣਾ, ਉਹਨੇ ਕਹਿਣ ਲੱਗ ਪੈਣਾ ਇਹਦਾ ਆਹ ਗੋਡਾ ਵੀ ਪੈਣ ਵਾਲਾ ਆ, ਇਹਦੇ ਆਹ ਐਂਡ ਜਿਹਾ ਵੀ ਢਿੱਲੇ ਹੋਏ ਆ, ਇਹਦਾ ਆਹ ਵੀ ਪੈਣ ਲੱਗਾ, ਉਹਨੇ ਮੱਲੋ ਮੱਲੀ ਕੰਮ ਵਧਾਉਣ ਲੱਗ ਪੈਣਾ। ਉਹਨੇ ਇਹ ਨਹੀਂ ਦੇਖਣਾ ਵੀ ਇਹ ਗੱਡੀ ਦੀ ਚਲਾਈ ਕਿੰਨੀ ਕਰਦਾ ਆ। ਤੁਸੀਂ ਚਲਾਈ ਦੇ ਹਿਸਾਬ ਨਾਲ ਕੰਮ ਕਰ ਦਿਓ। ਜਦੋਂ ਤੁਹਾਨੂੰ ਪਤਾ ਵੀ ਇਹਦੀ ਗੱਡੀ ਚੀਜ਼ ਜਾਂ ਘਰ ਖੜ੍ਹੀ ਰਹਿੰਦੀ ਆ, ਕਿਤੇ ਹੋਇਆ ਪੰਦਰਾਂ ਵੀਹਾਂ ਦਿਨਾਂ ਬਾਅਦ ਇਹਨੇ ਕਿਤੇ ਜਾਣਾ ਵੀ ਇਹਦਾ ਹਜੇ ਕੰਮ ਚੱਲੀ ਜਾਣਾ, ਜਦੋਂ ਕਿਤੇ ਨੁਕਸ ਰਾਹ ਰਾਹ ਬਾਟੇ ਪੈ ਗਿਆ, ਤੁਸੀਂ ਮੈਨੂੰ ਫੋਨ ਕਰ ਦਿਓ, ਮੈਂ ਆਣ ਕੇ ਸੈੱਟ ਕਰ ਦੂੰਗਾ, ਹਜੇ ਤੁਸੀਂ ਇਹਨੂੰ ਚਲਾਓ। ਇੱਦਾਂ ਨਹੀਂ ਕਰਨੀ, ਉਹ ਵੀ ਨਾਲ ਹੋਰ ਲਗੜ ਦੁਗੜ ਕਰਕੇ ਠੋਕ ਦੇਣਾ ਅਗਲੇ ਨੂੰ ਵੀ ਆਹ ਵੀ ਪੈਸੇ ਅਗਲੇ ਤੋਂ ਹੜੱਪ ਲਈਏ। ਪਤਾ ਵੀ ਹੁੰਦਾ, ਕਿਉਂਕਿ ਬੰਦੇ ਤੋਂ ਇਹ ਝੱਟ ਜੱਜ ਕਰ ਲੈਂਦੀ ਹੈ ਜਨਤਾ ਅੱਜ ਕੱਲ੍ਹ ਵੀ ਇਹ ਬੰਦੇ ਕੋਲ ਕਿੰਨੇ ਕੁ ਪੈਸੇ, ਜਿਹੜਾ ਬੰਦਾ ਪੈਸੇ ਦੇ ਲੈਣ ਦੇਣ ਦੇ ਹਿਸਾਬ ਤੋਂ ਹੀ ਪਤਾ ਲਾ ਲੈਂਦੇ ਆ ਲੋਕ ਵੀ ਇਹ ਬੰਦਾ ਜਿਹੜਾ ਟਾਈਮ 'ਤੇ ਪੈਸੇ ਦੇ ਦਿੰਦਾ, ਮਿਹਨਤ ਪੂਰੀ ਦੇ ਦਿੰਦਾ, ਘਟਾਉਂਦਾ ਵਧਾਉਂਦਾ ਨਹੀਂ ਹੈਗਾ, ਇਹਨੂੰ ਮੇਰੇ 'ਤੇ ਪੂਰਾ ਯਕੀਨ ਆ। ਉਹ ਝੱਟ ਜੱਜ ਕਰ ਲੈਂਦੇ ਆ ਵੀ ਇਹਦੇ ਕੋਲ ਪੈਸੇ ਹੈਗੇ ਆ, ਰਗੜ ਦੋ ਜਿੰਨਾ ਰਗੜ ਹੁੰਦਾ, ਠੀਕ ਹੈ ਜੀ। ਸੋ ਇਹ ਤਾਂ ਦੁਨੀਆ ਦੇ ਅੱਜ ਕੱਲ੍ਹ ਹਾਲ ਹੋਏ ਆ, ਇਕੱਲੀਆਂ ਗੱਡੀਆਂ ਦਾ ਕੰਮ ਨਹੀਂ ਹੈਗਾ ਇਹ, ਉੱਦਾਂ ਵੀ ਕੋਈ ਵੀ ਮਿਸਤਰਪੁਣਾ ਕੋਈ ਹਜ਼ਾਰਾਂ ਲੱਖਾਂ 'ਚੋਂ ਇੱਕ ਦੋ ਚਾਰ ਬੰਦੇ ਤੁਹਾਨੂੰ ਸਹੀ ਮਿਲਣਗੇ, ਅੱਵਲ ਤਾਂ ਮੇਰੇ ਤਾਂ ਖਿਆਲ ਨਾਲ ਬਹੁਤ ਇਹ ਰੇਅਰ ਚਾਂਸ ਆ, ਨਹੀਂ ਹੈਗੇ। ਅਤੇ ਬਾਕੀ ਜਿੱਦਾਂ ਕੋਈ ਕਿਸੇ ਦੀ ਕਿਸਮਤ ਹੀ ਚੰਗੀ ਹੋਊਗੀ, ਕਿਸੇ ਨੇ ਹਿਸਾਬ ਕਿਤਾਬ ਕਿਸੇ ਦਾ ਓਨਾ ਕੁ ਹੋਊਗਾ, ਉਹਦੇ ਲਈ ਉਹ ਚੰਗਾ ਹੋ ਸਕਦਾ ਆ, ਕਦੇ ਸੁਣਿਆ ਸਾਣਿਆ ਤਾਂ ਹੈ ਨਹੀਂ। ਨਹੀਂ ਤਾਂ ਤਕਰੀਬਨ ਤੁਹਾਡੇ ਜਿਹੜਾ ਤੁਹਾਡੀ ਸ਼ਰੀਫੀ ਆ, ਤੁਹਾਡਾ ਚੰਗਾਪਨ ਆ, ਉਹਦਾ ਦੁਨੀਆ ਨਜਾਇਜ਼ ਫਾਇਦਾ ਪੱਕਾ ਉਠਾਉਂਦੀ ਆ, ਨਜਾਇਜ਼ ਫਾਇਦਾ। ਇਹ ਤਾਂ ਗੱਲ ਜਾਣੀ ਕਿ ਪੱਥਰ 'ਤੇ ਲਕੀਰ ਆ। ਇਹ ਆਪਾਂ ਕਈ ਵਾਰੀ ਇਹ ਪ੍ਰੋਗਰਾਮ ਦੇਖਿਆ ਕਰੇ, ਦੱਸ ਕੇ ਵੀ ਆਉਂਦੇ ਹੁੰਦੇ ਆ ਬਈ ਆਹ ਜਿਹੜਾ ਬਾਈ ਤੈਂ ਕੰਮ ਕੀਤਾ, ਇਹ ਤੈਂ ਗਲਤ ਕੀਤਾ ਆ, ਇਹ ਗੱਲ ਬਣਦੀ ਨਹੀਂ ਸੀ, ਪਰ ਤੈਂ ਨਜਾਇਜ਼ ਕਰ ਦਿੱਤੀ। ਫੇਰ ਅਗਲਾ ਫਿਰ ਝੂਠੇ ਹੋ ਕੇ ਝੂਠਾ ਹਾਸਾ ਹੱਸ ਕੇ ਕਹਿੰਦੇ, ਉਹ ਨਹੀਂ ਯਾਰ ਤੈਂ ਤੰਗ ਹੋਣਾ ਸੀ, ਮੈਨੂੰ ਪਤਾ ਤੈਨੂੰ ਪਰੇਸ਼ਾਨੀ ਆਉਣੀ ਸੀਗੀ, ਅਸੀਂ ਤਾਂ ਕਰ ਦਿੱਤਾ। ਅਸੀਂ ਕਿਹਾ ਪਰੇਸ਼ਾਨੀ ਸਾਨੂੰ ਵੀ ਇੰਨਾ ਚਿਰ ਹੋ ਗਿਆ ਗੱਡੀਆਂ ਚਲਾਉਂਦਿਆਂ ਨੂੰ, ਸਾਨੂੰ ਵੀ ਪਤਾ ਵੀ ਇਹ ਗੱਡੀ ਕਿੱਥੇ ਕੁ ਤੱਕ ਜਾ ਸਕਦੀ, ਇਹਦਾ ਕਿਹੜਾ ਇਹਦਾ ਨੁਕਸ ਪਿਆ ਆ ਅਤੇ ਨੁਕਸ 'ਤੇ ਕਿੰਨੇ ਪੈਸੇ ਲੱਗਣੇ ਆ। ਉਹ ਚੀਜ਼ਾਂ ਤਾਂ ਉਹੀ ਆ ਗੱਡੀਆਂ ਵਿੱਚ ਲੱਗੀਆਂ, ਉਹੀ ਟਾਇਰ ਆ, ਉਹੀ ਇੰਜਣ, ਸਮਾਨ ਤਾਂ ਉਹੀ ਆ, ਇਹਨੂੰ ਕਿਹੜਾ ਕੋਈ ਨਵਾਂ ਅਲੱਗ ਅਲੱਗ ਆਉਣ ਲੱਗ ਪਿਆ ਵੀ ਜਿੱਦਾਂ ਇਹਨੂੰ ਆਪਾਂ ਦੂਜਾ ਲੱਗਿਆ ਆ ਬਈ ਇੱਕ ਚੀਜ਼ ਲੱਗੀ ਆ, ਇਹਨੂੰ ਦਸ ਚੀਜ਼ਾਂ ਲੱਗ ਕੇ ਆਉਣ ਲੱਗ ਪਈਆਂ। ਸਿਸਟਮ ਤਾਂ ਉਹੀ ਚੱਲਦਾ ਆਉਂਦਾ ਆ ਧੁਰ ਤੋਂ। ਬਾਕੀ ਧਿਆਨ ਰੱਖਿਆ ਕਰੋ ਭਰਾਵਾ ਆਪਣਾ, ਆਪਣੇ ਬੰਦੇ ਮਿਸਤਰੀ ਵੀ ਚਾਹੇ ਜੋ ਮਰਜ਼ੀ ਆਪਣੇ ਬਦਲਦੇ ਰਿਹਾ ਕਰੋ, ਪੁੱਛ ਗਿੱਛ ਕੇ ਆਲੇ ਦੁਆਲੇ ਘੁੰਮ ਘੁੰਮ ਕੇ ਕੰਮ ਕਰਾਇਆ ਕਰੋ, ਇੱਕ ਦੇ ਕੋਲ ਹੀ ਨਾ ਬੱਝ ਜਿਆ ਕਰੋ ਵੀ ਨਹੀਂ ਇਹਦੇ ਕੋਲੋਂ ਹੀ ਕਰਾਉਣਾ। ਚਲੋ ਜਿਹਨੂੰ ਤਾਂ ਸਹੀ ਆ, ਚੰਗਾ ਬੰਦਾ, ਉਹ ਤਾਂ ਕਰਾ ਲਓ, ਮੁਬਾਰਕ ਆ ਉਹਨੂੰ, ਪਰ ਜ਼ਿਆਦਾਤਰ ਪਚਾਨਵੇਂ ਪਰਸੈਂਟ ਇੱਦਾਂ ਦੇ ਬੰਦੇ ਆ, ਜਦੋਂ ਤੁਸੀਂ ਲਗਾਤਾਰ ਜਾਂਦੇ ਹੋ ਤੁਹਾਨੂੰ ਰਗੜਦੇ ਹੀ ਰਗੜਦੇ ਆ। ਉਹ ਹੌਲੀ ਹੌਲੀ ਤੁਹਾਨੂੰ ਰਗੜਾ ਲਾਉਣਾ ਸ਼ੁਰੂ ਕਰਨ ਲੱਗ ਪੈਂਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹਨੇ ਹੁਣ ਕਿਤੇ ਨਹੀਂ ਜਾਣਾ, ਇਹ ਸਾਡੇ ਟੈਕ ਆ, ਇਹ ਤੋਂ ਥੋੜ੍ਹਾ ਜਿਹਾ ਵੱਧ ਵੀ ਲੈ ਲਓ, ਇਹਨੂੰ ਹੁਣ ਸਾਡੇ 'ਤੇ ਯਕੀਨ ਬਣ ਗਿਆ। ਯਕੀਨ ਦਾ ਗਲਤ ਫਾਇਦਾ ਉਠਾਉਂਦੀ ਆ ਦੁਨੀਆ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਆਪਣੀ ਰਾਏ ਰਾਏ ਕਮੈਂਟ ਵਿੱਚ ਜ਼ਰੂਰ ਦਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।